ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀਉ ਜਪ ਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਪੰਗ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਬੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਣਾ ਹੋਵੇ ਜੇ ਸੋਚੀ ਲਖਵਾ ਚੁਪੇ ਚੁਪਨਾ ਹੋਵੇ ਜੇ ਲਾਇ ਰਹਾ ਨਿਤਾਰ ਫੁਖਿਆ ਫੁਖਨਾ ਉਤਰੇ ਜੈ ਬੰਨਾਪੂਰੀਆਂ ਪਾਰ ਸਹਿਸ ਜਾਣ ਪਲਖ ਹੋਏ ਤੇ ਇਕ ਨ ਚੱਲੇ ਨਾਲ ਕਿ ਸਚਿਆਰਾ ਹੋਈਏ ਕਿ ਕੁੜੇ ਟੁੱਟੇ ਪਾਲ ਹੁਕਮ ਰਚਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਂ ਅਕਾਰ ਹੁਕਮ ਨਕੇ ਹਰ ਜਾਈ ਹੁਕਮੀ ਹੋਂ ਅੰਜੀਏ ਹੁਕਮ ਲੈ ਵੜਿਆਈ ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇਤਨਾ ਹੁਕਮੀ ਬਖਸੀਸ ਇਹ ਹੁਕਮੀ ਸਦਾ ਪੁਆਈਏ हुक्म में अंदर सबको बाहर हुक्म न कोई नानक हुक्म में जे ते हो में कह न कोई गावे को तान होवे किसे तान गावे को दात जाने निशान गावे को गुण वढैया चार गावे को विद्या विखम विचार गावे को साज करे तनखे गावे को जी ले फिरते गावे को जापे दिसें दूर गावे को वेखे हद रख दूर ਕਥਨਾ ਕਥਿਨਾ ਆਵੇ ਤੋਟ ਕਤ ਕਥਿ ਕੋਟੀ ਕੋਟ ਕੋਟ ਦੇਦਾ ਦੇਲੇ ਦੇ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਏ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਖਸੇ ਵੇ ਪਰਵਾਉ ਸੱਚਾ ਸਾਈਬ ਸੱਚ ਨਾਏ ਪਾਕਿਆ ਪਾਉ ਅਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫਿਰ ਕੇ ਅੱਗੇ ਰੱਖੀਏ ਜਿੱਤੇ ਸੇ ਦਰਬਾਰ ਨੂੰ ਹੋ ਕੇ ਬੋਲਣ ਬੋਲੀਏ ਜਿਤ ਸੰਤਰੇ ਪਿਆਰ ਅੰਮ੍ਰਿਤ ਵੇਲਾ ਸਚਨਾਵ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖਦੁਆਰ ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰចំ ਸੋਏ ਜਿਨਸੇ ਵਿਆਖਣ ਪਾਇਆ ਨਾਨਕ ਗਾਵੀਏ ਗੁਣੀ ਨਿਧਾਨ गाविए सुनिए मन रखिए पाओ दुख पर हर सुख घर ले जाए गुरुमुख नादन गुरुमुख वेदन गुरुमुख रे हर गुर इसर गुर गोरख ब्रह्मा गुर पार्वती माई जय हो जाना आखा ना ही कहना कथन न जाई गुरक एक देह बुझाई सबना जिया का एक दाता सौ मैं विसर न जाई तीर्थ नावा जेति स्पावा विन पाने के नाय करी जेति सिर्थ उपाय वेखा विन कर्मा के मिले लई ਮਤ ਵਿਚ ਰਤਨ ਜਵਾਹਰ ਮਾਨਕ ਜੇ ਇਕ ਗੁਰ ਕੀ ਸਿੱਖ ਸੋਣੀ ਗੁਰ ਇਕ ਦੇਹ 부ਜਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੁਗ ਚਾਰੇ ਆਰ ਜਾ ਹੋਰਤ ਸੋਣੀ ਹੋਏ ਨਵਾ ਖੰਡਾ ਵਿੱਚ ਜਾਣੀਐ ਨਾਂ ਚੁਨੇ ਸਭ ਕੋਏ ਚੰਗਾ ਨਾ ਰਖਾਇ ਕੇ ਜਸ ਕੀਰਤ ਜਗ ਲੈ ਜੇ ਤਿਸਨਾਦਰਨਾ ਆਵਈ ਤੇ ਬਾਤਨ ਪੁੱਛੇ ਕੇ ਕੀਤਾ ਅੰਦਰ ਕਿੱਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ गुणवंतियां गुण दे तेहा कोई ना सुजई जे तिस गुण कोए करे सुने सिद्ध पीर सुरनाथ सुने तर्क तवल आकाश सुने दीप लो पाताल सुने पहुन सब के काल नानक भगत सदा रिगास सुने दुख पाप का नाश सुने इसर ब्रह्मा इंद्र सुने मुखसला हनुमान सुने जोग जुग तन भेद सुने शास्त्र सिमरत वेद नानक भगत सदा विकास सुने दुख पाप का नाश सुने सत्सनोख ज्ञान सुने का स्नान सुने पढ़ पावे मान सुने लागे नानक पद का सदा विगास सुने दुख पाप का नाश सुने शराग गुनाह के गासने शेख पीर पातशाह सुने अंधे पावे राम सुने हाथ पशा नानक पगपा सदा विगास सुने दुख पाप का नाश मनने की गत कही न जाए जे को कहे पीछे पछताए ਕਾਗਦ ਕਲਮ ਨਾਲ ਲਿਖਣਾ ਹਰ ਮੰਨੇ ਕਾਬੇ ਕਰਨ ਵਿਚਾਰ ਐਸਾ ਨਾਮ ਨਿਰੰਚਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਤ ਹੋਵੇ ਮਨ ਬੁੱਧ ਹੋਵੇ ਮੰਨੇ ਸਗੁਪਮਣ ਕੀ ਸੁੱਧਲ ਮੰਨੇ ਉਹ ਚੋਟਾ ਨਾ ਖਾਏ ਮੰਨੇ ਜੰਮ ਕੇ ਸਾਥ ਨਾ ਜਾਏ ਐਸਾ ਨਾਮ ਨਿਰੰਚਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਤਸਿਓ ਪ੍ਰਗਟ ਜਾਏ ਮੰਨੇ ਮੱਗਨਾ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਵਾਰ ਸਾਧਾਰ ਮੰਨੇ ਤਰੇ ਸਾਰੇ ਗੁਰਸਿੱਖ ਮੰਨੇ ਨਾਨਕ ਭਵੇ ਨਪਿੱਖ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਵਾਰ ਪੰਜ ਪ੍ਰਧਾਨ ਪੰਚੇ ਪਾਵੇ ਦੱਗੇ ਮਾਨ ਸੰਚੇ ਸੋਦਰ ਰਾਜਨ ਪੰਚਾ ਕਾ ਗੁਰ ਏਕਤੀਆਂ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੇ ਕਰਨੇ ਨਾ ਹੁ ਸਮਾਰ ਧੋਲ ਧਰਮ ਦੇ ਆਕਾ ਪੂਤ ਸੰਤੋਖ ਥਾਪ ਰਖਿਆ ਜਨਸੂਤ ਜੇ ਕੋ 부ਝੇ ਹੋਵੇ ਸਚਿਆਰ ਤਵਲੇ ਉਪਰ ਕੀਤਾ ਭਾਰ ertidi ਹੋਰ ਪਰੇ ਹੋਰ ਖੋਰ ਤਿਸਤੇ ਭਾਰ ਤਲੇ ਕਨਜੋਰ ਜੀ ਜਾਤਰੰਗਾ ਤੇ ਨਾਉ ਸਬਨਾ ਲਖਿਆ ਗੁਰੀ ਕਲਾਮ ऐ लेखा लिख जाने कोय लेखा लिखिया केता होय केता तान सुवालियो रूप केती दात जाने कौन पूत किता पसाओ एको एक कवाओ तिस्ते होय लख दरियाओ कुदरत कमन कहा विचार वादिया ना जावा एक वार जो तुद पावे साही पलीकार तू सदा सलामत निरंकार असंख जप असंख पाओ असंख पूजा असंख तपताओ असंख ग्रंथ मुख वेद पाठ असंख जोग मन रहे उदास ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੋਰ ਮੋ ਪਖਸਾਰ ਅਸੰਖ ਮੋਨ ਲੇਵ ਲੈ ਤਾਰ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਏ ਜੋਰ ਅਸੰਖ ਗਲਵੱਡ ਹਤੀਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆ ਕੁੜੇ ਫਿਰਾਏ ਅਸੰਖ ਮਲੇਸ਼ ਮਲਪਖਾਏ ਅਸੰਖ ਲਿੰਦਕਸਰ ਕਰੇ ਭਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋਤੁ ਸੁਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾ ਅਸੰਖਥਲ ਅਗਮ ਅਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਕੋਈ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਨ ਜਿਨ ਇਹੇ ਲਿਖੇ ਤਿਸ ਨਾਹੀ ਜਿ ਫਰਮਾਇ ਤਿਪ ਤਿ ਪਾਏ ਜੇ ਤਾ ਕੀਤਾ ਤੇਤਾ ਨਾ ਉਹ ਵਿੰਨਾ ਵੇ ਨਾ ਇੱਕੋ ਥਾਉ ਕੁਦਰਤ ਕਮਨ ਕਹਾ ਵਿਚਾਰ ਗਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੇ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤੰਦੇ ਪਾਣੀ ਤੋਤੇ ਉਤਰਸ ਖੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਏ ਉਹ ਤੋਏ ਪਰਿਏ ਮਤ ਪਾਪਾ ਕੇ ਸੰਗ ਉਹ ਧੋਪੇ ਨਾ ਵੇਕੇ ਰੰਗ ਪੰਨੀ ਪਾਪੀ ਆਖ ਨਾਹੀ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੇ ਜਾਓ तीर्थ तप दे आदत दान जे को पावे दिल का मान सुनिया मनिया मन कित्ता पाओ अंतर्गत तीर्थ मलनाओ सब गुण तेरे में नाही ਕੋਏ ਵਿਣਗੁਣ ਕਿਤੇ ਭਗਤ ਨਾ ਹੋਏ ਸੁਅਸਤ ਆਤਬਾਣੀ ਬਰਮਾਓ ਸਤਸੁ ਆਨਸਦਾ ਮਨ ਚਾਓ ਕਵਨ ਸੁਵੇਲਾ ਵਖਤ ਕਵਨ ਕਵਨਥਿਤ ਕਵਨ ਵਾਰ ਕਵਨ ਸੁਰਤੀ ਮਹੋ ਕਵਨ ਜਿਤ ਹੋਆ ਆਕਾਰ ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਨ ਵਕਤ ਨਾ ਪਾਈਓ ਕਾਡਿਆ ਜੇ ਲਿਖਨ ਲੇ ਪੁਰਾਨ ਥਿਤ ਵਾਰਨਾ ਜੋਗੀ ਜਾਣੇ ਰਤਮਾ ਉਹਨਾ ਕੋਈ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਰ ਆਖਾ ਕਿਵਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾਗਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆਨ ਸੋਹੇ ਪਤਲਾ ਪਤਾਲਕ ਅਗਾਸ ਅਗਾਸ ਓੜਕ ਓੜਕ ਪਾਲ ਥਕੇ ਵੈਦ ਕਹਿਨ ਇੱਕ ਵਾਰ ਸੈਸ 18 ਕਹਿਨ ਕਤੇਬਾ ਅਸਲੋ ਇੱਕ ਤਾਤ ਲੇਖਾ ਹੋਇ ਤ ਲਿਖੀਏ ਲਿਖੇ ਹੋਏ ਵਿਨਾਸ਼ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਾ ਲਾਹੀ ਸਾਲਾ 31 ਸੁਤਨਾ ਪਈਆ ਨਦੀਆ ਅਤੇਵਾ ਪਾਵੈ ਸੁਮੰਦ ਨਾ ਜਾਣੀਏ ਸਮੰਦ ਸਹਾ ਸੁਲਤਾਨ ਗ੍ਰਹ ਅਸੇ ਤੀਮਾਲ ਤਨ ਕੀੜੀ ਤੁੰਨਾ ਹੋਵਣੀ ਜੇ ਤਿਸ ਮਨੋਂ ਨਾ ਵਿਸਰੇ ਅੰਤਨ ਸਿੱਤੀ ਕਹਿਨਾ ਅੰਤ ਅੰਤ ਨਾ ਕਰਨੇ ਦੇ ਨਾ ਅੰਤ ਅੰਤਨ ਵੇਖਣ ਸੁਨਣ ਨਾ ਅੰਤ ਅੰਤਨ ਜਾਪੇ ਕਿਆ ਮਨ ਮੰਤ ਅੰਤਨ ਜਾਪੇ ਕੀਤਾ ਆਕਾਰ ਅੰਤਨ ਜਾਪੇ ਪਾਰਾਵਾਰ ਅੰਤ ਕਾਰਨ ਕਿਤੇ ਬਿਲਲਾ ਹੈ ਤਾਂਕੇ ਅੰਤ ਨਾ ਪਾਏ ਜਾਏ एहे अंत न जाने कोए बवता कहिए बवता होए वड्डा साहिब ऊंचा था वो ऊंचे ऊपर ऊंचा ना नाओ ए वड ऊंचा होवे कोए तिस ऊंचे को जाने सोए जे वड आप जाने आप आप नानक नदरी करमी दात बवता करम लिख्या ना जाए वड्डा दाता तेरे न तमाए के मंगे जोध अपार ਕਹਿਤਿਆ ਗਣਤਨ ਹੀ ਵਿਚਾਰ ਕਹਤੇ ਖਪ ਤੂਟੇ ਬੇਕਾਰ ਕਹਤੇ ਨੇ ਨੇ ਮੁਕਰ ਪਾਹੇ ਕਹਤੇ ਮੂਰਖ ਖਾਈ ਖਾਏ ਕਹਿਤਿਆ ਦੋਖ ਭੂਖ ਸਦਮਾਰ ਇਹੇ ਬੇਦੱਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਸਕੇ ਕੋਏ ਜੇ ਕੋ ਖਾਈਕ ਆਖਣ ਪਾਏ ਉਹ ਜਾਣੇ ਜੇਤਿਆ ਮੂ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਭੇਕੇਈ ਕੇ ਜਿਸਨੋ ਬਖਸੇ ਸਿਖਸਸਲਾ ਨਾਨਕ ਪਾਤ ਸਾਹੀ ਪਾਤਸਾ અમુલગુણ અમુલવાપાર અમુલવાપાર યે અમુલભંડાર અમુલ આવે અમુલ લે જાય અમુલ પાહે અમુલા સમાય અમુલ ધરમ અમુલ દીબાણ અમુલ તુલ અમુલ પરવાન અમુલ બક્ષીશ અમુલ નિશાન અમુલ કરમ અમુલ ફરમાન અમલો અમલ આખે ના જાય આખ આખ રહે લેવલાય આખે વેદ પાઠ પુરાન આખે પડે કરે વખિયાન આખે બનમાં આખે ઇંદ આખે ગોપી તે ગોવિંદ आखे इसर अखे सिद्ध अखे कहते कित्ते बुद्ध अखे दानव अखे देव अखे सोर नर मुंजन सेव कहते अखे अखन पाए कहते के के उठ उठ जाए एत्ते कित्ते होर करे ता अखन सके के के जे वड़ पावे ते वड़ होए नानक जाने साचा सोए जेको अखे बोल बिगाड़ ता लिखे सिरगावारा गवार ਸਾਦਰ ਕੇ ਹਸੋ ਕਰ ਕੇ ਹਾ ਜਿਤਵੇਂ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾ ਕੇ ਤੇਵਾ ਹਣ ਹਾਰੇ ਤੇ ਤੇ ਰਾਗ ਪ੍ਰੀਸਿਓ ਕਹੀ ਅਨਕੇਤੇ ਗਉਣ ਹਾਰੇ ਗਾਵੇ ਤੂੰ ਨਾ ਪਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦ ਇੰਦਰਾਸਨ ਬੈਠੇ ਦੇਵ ਪਿਆਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦ ਨਾਲੇ ਗਾਵੇ ਮਹੋਨੀਆਂ ਮਨਮੋਹਨ ਸੁਰਗਾ ਮਛ ਪਿਆਲੇ ਗਾਵਨ ਰਤਨ ਉਪਾਏ ਤੇਰੇ 86 ਤੀਰਥ ਨਾਲੇ ਗਾਵੇ ਜੋਤ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਪਰ ਪੰਡਾ ਕਰਕਰ ਰਖੇ ਧਾਰੇ ਸਈ ਤੁਦਨੋ ਗਾਵੇ ਜੋ ਤੁਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸਿਮੇ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸੁਦਾ ਸਤਿ ਸਾਹਿਬ ਸਾਚਾ ਸਾਚੀ ਨਾਏ ਹੈਪੀ ਹੋਸੀ ਜਾਏ ਨਜਾਸੀ ਰਚਨਾ ਜਿਨ ਰਚਾਈ ਰੰਗੀਰ ਬੱਤੀ ਕਰ ਕਰ ਜਿੰਸੀ ਮਾਇਾ ਚਿਲ ਉਪਾਏ ਕਰ ਕਰ ਵੇਖੇ ਕਿੱਤਾ ਆਪਣਾ ਜਿਵ ਤਿਸ ਦੀ ਵਡਿਆਈ ਜੋਤੀਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਏ ਸੋ ਪਾਤਸ਼ਾ ਸਾਪਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਵਿਬੂਤ ਖਿੰਥਾ ਕਾਲ ਕੁਵਾਰੀ ਕਾਇਆ ਜੁਕਤ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨਜੀਤੇ ਜਗਜੀਤ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ जुग जुग एको वेस भुक्त ज्ञान दे आ भंडारम कटकट वाजे नाद आप नाथ नाथ ही सबजा के ऋक्षित अवरा सार संयोग वियोग दोय कार चलावे लेखे आवे भाग आदेश तिसे आदेश आद अनिल अनाद अनाहत जुग, जुग जुग एको वेस एक कमाई जुगत विआई तीन चले परमान एक संसारी एक भंडारे इक लाए दीवान जीव तिस पावे तेवे चलावे जीव होवे फरमान ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵਿਡਾਨ ਆਦੇਸ ਤੁਸੀਂ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਝੁਕ ਇੱਕ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿਛ ਪਾਇਆ ਸੋ ਇੱਕ ਵਾਰ ਕਰ ਕਰ ਵੇਖੇ ਸਰਜਨ ਹਾਰ ਨਾਨਕ ਸੱਚੇ ਕੀ ਸੱਚੀ ਕਾਰ ਆਦੇਸ ਤੁਸੀਂ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਝੁਕ ਇੱਕ ਵੇਸ ਇੱਕ ਦੋ ਜਿਬੋ ਲਖ ਹੋਏ ਲਖ ਹੋਵੇ ਲਖ ਵਿਸ ਲਖ ਲਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਇਤਰਾ ਪਤ ਪਵੜੀਆ ਚੜੀਏ ਹੋਏ 21 ਸੁਣ ਗੱਲਾ ਆਕਾਸ ਕੀ ਕੀਟਾ ਆਈ ਰੀ ਸਾਨਕ ਨਦਰੀ ਪਾਈਏ ਕੁੜੀ ਕੁੜਠੀ ਸੱਖਣ ਜੋਰ ਚ ਪੈਣਾ ਜੋਰ ਜੋਰ ਨ ਮੰਗਣ ਦੇ ਨ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਮਨਸੋਰ ਜੋਰ ਨ ਸੂਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁੱਟੇ ਸੰਸਾਰ ਜਸਤ ਜੋਰ ਕਰ ਵੇਖੇ ਸੋਏ ਨਾਨਕ ਉੱਤਮ ਨੀਚ ਨ ਕੋਈ ਰਤੀ ਰੁਤੀ ਥਿਤੀ ਵਾਰ ਪਉਣ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇੱਥੇ ਸੋਹਣ ਪੰਚ ਪਰਵਾਣ ਨਦਰੀ ਕਰਮ ਭਵੇ ਨਿਸ਼ਾਨ ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਚਾਪੇ ਜਾਏ ਧਰਮ ਖੰਡਕਾ ਇਹੋ ਧਰਮ ज्ञान खंडका आखो करम कहते पवन पानी वेष अंतर कहते कान महेश कहते भर में काढ़त खड़ी है रूप रंग के वेष कहतेया करम को मीम कहते कहते तू उपदेश कहते इंद्र चंद सूर कहते कहते मंडल देश कहते सिद्ध बुद्ध नाथ कहते कहते देवी वेष ਕਹਿਤੇ ਦੇਵ ਦਾ ਨਾਮ ਕਹਿਤੇ ਕਿਤੇ ਰਤਨ ਸਮੁੰਦ ਕਹਿਤਿਆ ਖਾਣੀ ਕਹਿਤਿਆ ਬਾਣੀ ਕਹਿਤੇ ਪਾਤ ਨਰੀਂਦ ਕਹਿਤਿਆ ਸੁਰਤੀ ਸੇਵਕ ਕਹਿਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿਥੇ ਨਾਦ ਬਿਨਾਉਂਦ ਕੋੜ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੇ ਘੜਤ ਘੜੀਏ ਬਹੁਤ ਅਨੂਪ ਤਾਕਿਆ ਗਲਾ ਕਥਿਆ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਤਿਥੇ ਘੜੀਏ ਸੁਖ ਮਤਮਨ ਬੁੱਧ ਤਿਥੇ ਘੜੀਏ ਸੁਰਾ ਸਿਦਾ ਕੀ ਸੁਧ ਧਰਮ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਹਾ ਪਰਪੂਰ ਤਿੱਥੇ ਸਿਤੋ ਸਿਤਾ ਮੈਂ ਮਾ ਮਾਤਾ ਕੇ ਰੂਪ ਨ ਕਥਨੇ ਜਾਏ ਨਾ ਉਮਰੇ ਨ ਠਾਗੇ ਜਾਏ ਜਿਨ ਕੇ ਰਾਮ ਬਸੇ ਮਨ ਮਾਏ ਤਿੱਥੇ ਭਗਤ ਬਸੇ ਕੇ ਲੋ ਕਰੇ ਅਨੰਦ ਸਚਾ ਮਨ ਸੋਏ ਸਚ ਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿੱਥੇ ਖੰਡ ਮੰਡਲ ਬ੍ਰਹ ਭੰਡ ਜੇ ਕੋ ਕਥਿ ਤ ਅਨਤਨਾ ਅੰਤ ਤਿੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੇ ਤਿਵਕਾਰ ਵੇਖੇ ਵਿਖੇ ਕਰ ਵਿਚਾਰ ਨਾਨਕ ਕਥਨਾ ਕਰਦਾ ਸਾਰ ਜਤ ਪਹਾਰਾ ਤਿਰ ਸੁਨਿਆਰ ਅਰੁਣ ਮਤ ਵੇਦ ਹਥਿਆਰ ਭਉ ਖਲਾ ਅਗੰ ਤਪਤਾ ਭੰਦਾ ਭਉ ਅੰਮ੍ਰਿਤ ਤਿਤਾਲ ਕੜੀਏ ਸਬ ਸਚੀ ਟਕਸਾਲ ਜਿਲ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ నిਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੁਇ ਦਾਈ ਦਾਇਆ ਖੱਲੇ ਸਗਲ ਜਗਤ ਚੰਗੀਆਂ ਆਈਆਂ ਬੁਰੀਆਂ ਆਈਆਂ ਵਾਚੇ ਧਰਮ ਹਾ ਦੂਰ ਕਰਮੀ ਆਪੋ ਆਪਣੀ ਕੈ ਨੇੜੇ ਕੇ ਦੂ ਜਿਨੀ ਨਾਮ ਤਿਹਾਇ ਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਤਿਹਾਇ ਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੱਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ